ਬੇਮਿਸਾਲ ਕੁਰਬਾਨੀ ਨੂੰ ਤਾਜ਼ਾ ਰੱਖਦੇ ਹੋਏ ਦੋਧੀ ਯੂਨੀਅਨ ਫਰੀਦਕੋਟ ਵੱਲੋਂ ਹਰ ਸਾਲ ਇਹ ਲੰਗਰ ਫਰੀਦਕੋਟ ਵੱਲੋਂ ਕੀਤਾ ਜਾਂਦਾ ਹਰ ਸਾਲ। ਬਹੁਤ ਵਧੀਆ। ਬਾਬਾ ਮੋਤੀ ਚੜ੍ਹਦੀ ਕਲਾ ਰੱਖਣ ਸੱਚੇ ਪਾਤਸ਼ਾਹ ਸਤਿਗੁਰੂ ਜੀ। ਦੁੱਧ ਜ਼ਰੂਰ ਸੰਗਤ ਜੀ ਛਕ ਕੇ ਜਾਓ। ਗੁਰਦੁਆਰਾ ਨਾਲ ਬੁਰਜ ਰਸਾ, ਜਿੱਥੇ ਧੰਨ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ।
ਸਾਡੀ ਦੋਧੀ ਡੇਅਰੀ ਯੂਨੀਅਨ ਦੀ ਹਰ ਸਾਲ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਜੋ ਲਾਮਿਸਾਲ ਕੁਰਬਾਨੀ ਹੈ ਉਹਨਾਂ ਦੀ, ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀਗਾ। ਉਹਨੂੰ ਜੋ ਸੂਬੇ ਨੇ ਉਹਨੂੰ ਮੁੜ ਕੇ ਉਸ ਤੋਂ ਬਾਅਦ ਕੋਹਲੂ ਵਿੱਚ ਪੀੜ ਦਿੱਤਾ ਗਿਆ। ਉਸ ਦੀ ਲਾਮਿਸਾਲ ਕੁਰਬਾਨੀ ਨੂੰ ਅੱਜ ਵੀ ਤਾਜ਼ਾ ਰੱਖਦੇ ਹੋਏ ਅਸੀਂ ਹਰ ਸਾਲ ਦੁੱਧ ਦਾ ਲੰਗਰ ਲਗਾਉਂਦੇ ਦੋਧੀ ਡੇਅਰੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਏਕਤਾ ਵੱਲੋਂ। ਵਾਹਿਗੁਰੂ ਸਾਡੇ ਤੇ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਅੱਗੇ ਵੀ ਕੋਈ ਸਾਰੇ ਕਾਰਜ ਨੇਪਰੇ ਚਾੜ੍ਹਦੇ ਰਹੀਏ।
ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦੁੱਧ ਦਾ ਲੰਗਰ ਆ, ਹਰ ਸਾਲ ਹੀ ਲੱਗਦਾ ਹੈ। ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ, ਜੋ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਇਆ ਸੀਗਾ ਤੇ ਉਹਨੂੰ ਸਜ਼ਾ ਆਪਣਾ ਕੋਹਲੂ ਵਿੱਚ ਪੀੜਿਆ ਗਿਆ ਸੀਗਾ, ਉਹਦੀ ਯਾਦ ਵਿੱਚ ਦੋਧੀ ਸਮੂਹ ਡੇਅਰੀ ਵੱਲੋਂ ਜ਼ਿਲ੍ਹਾ ਫਰੀਦਕੋਟ ਵੱਲੋਂ ਲਾਇਆ ਜਾਂਦਾ।
ਕਿੰਨਵਾਂ ਲੰਗਰ ਹੈ ਜੀ? ਕਿੰਨਵਾਂ ਲੰਗਰ ਹੈ?
ਚੌਥਾ ਜੀ।